ਜੀ, ਅੱਜ ਸਾਨੂੰ ਇਨਫੋਰਮੇਸ਼ਨ ਸੀਗੀ ਕੁਝ ਸ਼ੱਕੀ ਬੰਦੇ ਹੈਗੇ ਜੋ ਇਸ ਏਰੀਆ 'ਚ ਫਿਰਦੇ ਹੈ, ਤੇ 18 ਤਰੀਕ ਨੂੰ ਇੱਕ ਇੱਥੇ ਵਾਰਦਾਤ ਹੋਈ ਸੀਗੀ। ਮਾਹਿਲਪੁਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਜਵੈਲਰੀ ਸ਼ਾਪ ਤੇ ਇੱਕ ਰਾਉਂਡ ਫਾਇਰ ਕੀਤਾ ਗਿਆ ਸੀਗਾ ਤੇ ਸਾਡੀ ਟੀਮਸ ਉਸ ਦੀ ਫਿਰਾਕ ਵੀ ਕਰ ਰਹੀ ਸੀਗੀ। ਤੇ ਹੁਣ ਅੱਜ ਫੇਰ ਸਾਡੀ ਟੀਮਸ, ਜੋ ਕਿ ਇਹ ਸਾਰੀ ਟੀਮਸ ਨੂੰ ਲੀਡ ਕਰ ਰਹੇ ਸੀਗੇ ਇਨਵੈਸਟੀਗੇਸ਼ਨ ਨੂੰ, ਸਾਡੇ ਐਸਪੀਡੀ ਪਰਮਿੰਦਰ ਜੀ, ਨਾਲ ਡੀਐਸਪੀ ਪਰਨੀਤ ਜੀ, ਨਾਲ ਇੰਚਾਰਜ ਸੀਆਈਏ ਇੰਸਪੈਕਟਰ ਐਂਡ ਸਾਡੇ ਐਸਐਚਓ ਮਾਹਿਲਪੁਰ ਤੇ ਇਹਨਾਂ ਦੀ ਟੀਮਸ ਕੰਮ ਕਰ ਰਹੀ ਸੀਗੀ। ਅੱਜ ਇੰਚਾਰਜ ਸੀਆਈਏ ਨਾਲ ਏਜੀਟੀਐਫ ਦੀ ਟੀਮਸ ਵੀ ਕੰਮ ਕਰ ਰਹੀ ਸੀਗੀ ਇਸ ਤੇ। ਤੇ ਅੱਜ ਸਾਨੂੰ ਇਤਲਾਹ ਮਿਲੀ ਸੀਗੀ, ਜਿਹਦੇ ਵਿੱਚ ਸੀਆਈਏ ਇੰਚਾਰਜ ਦੀ ਟੀਮ ਐਂਡ ਐਸਐਚਓ ਮਾਹਿਲਪੁਰ the teams ਇਸ ਏਰੀਆ ਦੇ ਵਿੱਚ ਗਸ਼ਤ ਕਰ ਰਹੇ ਸੀਗੇ, ਕੁਝ ਸ਼ੱਕੀ ਬੰਦੇ ਘੁੰਮਦੇ ਆ ਤੇ ਹੁਲੀਆ ਵੀ ਉਹਨਾਂ ਦੇ ਨਾਲ ਮੈਚ ਕਰਦਾ ਸੀਗਾ, ਕਿਉਂਕਿ ਹੈਲਮੇਟ ਪਾ ਕੇ ਉਹਨਾਂ ਨੇ ਇਹ ਵਾਰਦਾਤ ਕੀਤੀ ਸੀਗੀ ਜਿਹੜੀ 18 ਤਰੀਕ ਨੂੰ ਹੋਈ। ਤੇ ਅੱਜ ਦੋ ਜਿਹੜੇ ਬੰਦੇ ਸੀਗੇ, ਉਹਨਾਂ ਨੇ ਵੀ ਹੈਲਮਟ ਪਾਏ ਹੋਏ ਸੀਗੇ। ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਥਾਂ ਤੇ ਇਹਨਾਂ ਤੇ ਫਾਇਰਿੰਗ ਕਰਤੀ ਸਾਡੀ ਟੀਮ ਤੇ। ਤੇ ਜਦੋਂ ਫਾਇਰਿੰਗ ਹੋਈ, ਇਹਨਾਂ ਨੇ ਆਪਣਾ ਬਚਾਅ ਕੀਤਾ। ਫੋਰਚੂਨੇਟਲੀ ਇਹਨਾਂ ਨੂੰ ਇੰਜਰੀਜ਼ ਨਹੀਂ ਹੋਈ, ਬਟ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ, ਜੋ ਕਿ ਇਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਲੱਗਿਆ, ਜਿਹਨੂੰ ਕਿ ਅਸੀਂ ਸ਼ਿਫਟ ਕਰਾਇਆ ਸਿਵਲ ਹਸਪੀਟਲ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਬੰਦੇ ਹੈਗੇ, ਇਹਨਾਂ ਦੀ ਜੋ ਸ਼ਨਾਖਤ ਹੋਈ ਹੈ, ਉਹ ਹੈਗਾ ਇੱਕ ਕ੍ਰਿਸ਼ਨ ਕੁਮਾਰ, ਜੋ tanda ਦਾ ਰਹਿਣ ਵਾਲਾ, ਇੱਕ ਉਹਦਾ ਹੀ ਮੁੰਡਾ ਹੈਗਾ ਕੇਸ਼ਵ। ਤੇ ਕੇਸ਼ਵ ਜਿਹੜਾ ਹੈਗਾ, ਉਹਨੂੰ ਬੁਲਟ ਹਿੱਟ ਹੋਈ ਹੈਗੀ ਲੈਗ ਦੇ ਵਿੱਚ, ਉਹਨੂੰ ਸ਼ਿਫਟ ਕਰਾਤਾ ਹੈ ਸਿਵਲ ਹਸਪੀਟਲ Hoshiarpur ਐਂਡ ਜਿਹੜਾ ਕ੍ਰਿਸ਼ਨ ਕੁਮਾਰ ਹੈ, ਉਹਨੂੰ ਕਸਟਡੀ 'ਚ ਲਿਆ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਇਹ ਵਾਰਦਾਤ ਹੈਗੀ, ਇਹ ਪਤਾ ਲੱਗੀ ਹੈ ਕਿ ਉਹਨਾਂ ਨੇ ਹੀ ਕੀਤੀ ਸੀਗੀ। ਤੇ ਮੌਕਾ ਵਾਰਦਾਤ ਤੇ ਪਹੁੰਚ ਕੇ ਇੱਥੇ ਸਾਰਾ ਮੁਆਇਨਾ ਲਿਆ ਗਿਆ ਹੈਗਾ ਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀਗਾ, ਉਹ ਵੀ ਰਿਕਵਰ ਹੋਇਆ, ਜਿਹਦੇ ਤੇ ਕਿ ਮੋਸਟਲੀ ਇਹਨਾਂ ਨੇ ਫੇਕ ਨੰਬਰ ਪਲੇਟਸ ਲਾਈ ਹੋਈ ਸੀਗੀ। ਐਂਡ ਇੱਕ weapon, country made illegal weapon recover ਹੋਇਆ, ਲਾਈਵ ਕਾਰਟ੍ਰਿਜਸ ਤੇ ਯੂਜ਼ਡ ਕਾਰਟ੍ਰਿਜਸ ਵੀ ਰਿਕਵਰ ਹੋਏ ਹੈ।
ਕੁਛ ਲੱਗਾ ਪਤਾ ਕਿ ਜਿਹੜੇ ਨੇ ਫਾਇਰਿੰਗ ਕੀਤੀ ਸੀ, ਉਹ ਕੀ ਕਾਰਨ ਸੀਗਾ?
ਜੀ, ਕਾਰਨ ਤੋਂ ਅਭੀ ਹੁਣ ਸਾਡਾ ਅਸੀਂ ਟੈਕਨੀਕਲੀ ਵਰਕ ਕਰ ਰਹੇ ਹਾਂ, ਹੁਣ ਤਾਂ they have been taken into custody, but ਜਿੱਦਾਂ ਕਿ ਉੱਥੇ ਕੁਝ ਉਹਨਾਂ ਨੂੰ ਫੋਨ ਵੀ ਆਏ ਸੀਗੇ ਜੋ ਜੁਐਲਰ ਸੀਗਾ ਉਹਨੂੰ ਕਿ, ਤੋ ਉਹਦੇ ਤੇ ਅਸੀਂ ਹੋਰ ਡਿਟੇਲ ਦੇ ਵਿੱਚ ਪੁੱਛਗਿੱਛ ਕਰਦੇ ਹਾਂ। Let's see ਕਿੱਥੇ ਜਾਂਦੀ ਹੈ। ਅਗਰ ਕੋਈ ਵੀ ਇਹਦੇ ਵਿੱਚ ਇਨਵੋਲਵਡ ਹੈਗਾ, no one will be spared.
Thank you sir, thank you.
Hoshiarpur ਦੇ ਕਸਬਾ ਮਾਇਲ
ਮਹਿਦੂਦ ਤੋਂ ਬਰਿਆਨਾ।
ਗੱਜਰ ਮਹਿਦੂਦ ਬੋਲੋ। ਰਹੇ ਹੋ ਜਗਬਾਣੀ ਟੀਵੀ ਤੇ ਮੈਂ।
ਹਾਂਜੀ।